ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਫਿਰ ਤੋਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਬੱਚਿਆਂ ਦੀ ਫੇਵਰਟ ਕੜੀ ਬਣਾਉਣ ਲੱਗੇ ਸੀ। ਅੱਜ ਜਿਹੜੀ ਕੜੀ ਆ, ਮੈਨੂੰ ਥੋੜ੍ਹੀ ਜਲਦੀ ਸੀ, ਇਸ ਕਰਕੇ ਪਕੌੜਿਆਂ ਤੋਂ ਬਿਨਾਂ ਬਣਾਉਣ ਲੱਗੀ ਹਾਂ। ਇਹਦੇ ਵਾਸਤੇ ਆਪਾਂ ਜਿਹੜੇ ਲਏ ਹੋਏ ਆ, ਪਿਆਜ਼ ਆ, ਅਦਰਕ ਆ, ਲਸਣ ਆ ਤੇ ਇੱਕ ਆਪਾਂ ਆਲੂ ਪਾਇਆ ਹੋਇਆ ਵਾ। ਇੱਧਰ ਕੁਛ ਆਪਾਂ ਹਰੀਆਂ ਮਿਰਚਾਂ ਤਿੰਨ ਕੱਟ ਕੇ ਰੱਖੀਆਂ ਹੋਈਆਂ। ਇਹ ਆਪਣਾ ਧਨੀਆ ਤੇ ਥੋੜ੍ਹੇ ਜਿਹੇ ਵਿੱਚ ਆਪਾਂ ਮੇਥਰੇ ਤੇ ਮੇਥੀ ਸਾਰਾ ਕੁਝ ਮਿਕਸ ਕੀਤਾ ਹੋਇਆ ਵਾ। ਇੱਧਰ ਆਪਣਾ ਪਤੀਲਾ ਜਿਹੜਾ, ਇਹਨੂੰ ਧੋ ਕੇ ਮੈਂ ਉੱਪਰ ਰੱਖ ਦਿੱਤਾ ਹੋਇਆ ਵਾ। ਇਹਦੇ ਗਰਮ ਹੋਣ ਤੱਕ ਦੀ ਆਪਾਂ ਵੇਟ ਕਰਦੇ ਹਾਂ ਤੇ ਬਾਅਦ 'ਚੋਂ ਆਪਾਂ ਇਹਦੇ ਵਿੱਚ ਪਾਵਾਂਗੇ ਤੇਲ। ਤੇ ਤੇਲ ਆਪਾਂ ਇਹਦੇ ਵਿੱਚ ਜਿਹੜਾ ਔਲਿਆਂ 'ਚੋਂ ਕੱਢਿਆ ਸੀ, ਉਹੀ ਯੂਜ਼ ਕਰ ਲਵਾਂਗੇ, ਕਿਉਂਕਿ ਉਹ ਵਧੀਆ ਹੀ ਸੀਗਾ, ਚੰਗਾ ਤੇਲ ਸੀਗਾ। ਤੇ ਆਪਾਂ ਤੇਲ ਔਲਿਆਂ ਦੇ ਜਿਹੜਾ ਐਕਸਟਰਾ ਤੇਲ ਉਹ ਕੱਢ ਲਿਆ ਸੀ ਨਾ, ਤੇ ਹੁਣ ਆਪਾਂ ਉਹ ਇਹਦੇ ਵਿੱਚ ਪਾ ਲਵਾਂਗੇ। ਲਓ ਜੀ, ਪਤੀਲਾ ਆਪਣਾ ਹੋ ਗਿਆ ਗਰਮ। ਹੁਣ ਪਾਉਣ ਲੱਗੇ ਸੀ ਤੇਲ। ਤੇ ਤੇਲ ਦੀ ਮਾਤਰਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਘੱਟ ਹੀ ਰੱਖਿਆ ਕਰੋ, ਹੈ ਨਾ। ਤੇ ਹੁਣ ਆਪਾਂ ਇਹਦੇ ਗਰਮ ਹੋਣ ਤੱਕ ਉਡੀਕਦੇ ਹਾਂ, ਫਿਰ ਆਪਾਂ ਪਾਵਾਂਗੇ ਜੀਰਾ। ਲਓ ਜੀ, ਪਾਵਾਂਗੇ ਜੀਰਾ। ਜੇਕਰ ਤੁਹਾਨੂੰ ਨਹੀਂ ਪਸੰਦ, ਤੁਸੀਂ ਇਹਨੂੰ ਨਹੀਂ ਵੀ ਪਾਉਣਾ, ਹੈ ਨਾ, ਸਕਿੱਪ ਕਰ ਸਕਦੇ ਹੋ। ਬਾਕੀ ਇਹ ਪਾਉਣ ਨਾਲ ਸਬਜ਼ੀ ਦਾ ਟੇਸਟ ਜਿਹੜਾ ਵੱਧ ਜਾਂਦਾ ਵਾ। ਤੇ ਹੁਣ ਆਪਾਂ ਜਿਹੜਾ ਇੱਧਰ ਅਦਰਕ ਤੇ ਲਸਣ ਸੀਗਾ, ਲਸਣ ਨੂੰ ਆਪਾਂ ਜਿਹੜਾ ਬਰੀਕ ਬਰੀਕ ਕੱਦੂਕਸ ਕਰ ਲਿਆ ਵਾ ਤੇ ਜਿਹੜਾ ਅਦਰਕ ਤਾਂ ਆਪਣਾ ਬਰੀਕ ਹੀ ਕੱਟਿਆ ਹੋਇਆ ਸੀ। ਹੁਣ ਇਹ ਦੋਨੋਂ ਚੀਜ਼ਾਂ ਆਪਾਂ ਜਿਹੜੀਆਂ ਵਾਰੀ ਵਾਰੀ ਵਿੱਚ ਪਾਵਾਂਗੇ। ਕਿਉਂਕਿ ਇਹਨੂੰ ਭੁੰਨਣ 'ਤੇ ਥੋੜ੍ਹਾ ਜ਼ਿਆਦਾ ਸਮਾਂ ਲੱਗਦਾ, ਇਸ ਕਰਕੇ ਆਪਾਂ ਇਹ ਪਹਿਲਾਂ ਪਾਵਾਂਗੇ ਤੇ ਜਿਹੜੇ ਗੰਢੇ ਤੇ ਅਦਰਕ, ਸੌਰੀ, ਗੰਢੇ ਤੇ ਆਲੂ, ਉਹਨਾਂ ਨੂੰ ਆਪਾਂ ਦੂਸਰਾ ਬਾਅਦ 'ਚੋਂ ਪਾਵਾਂਗੇ। ਉਹਨਾਂ ਨੂੰ ਮੈਂ ਇੱਕ ਜਗ੍ਹਾ ਹੀ ਕਰ ਦਿੱਤਾ ਸੀ। ਲਓ ਜੀ, ਹੁਣ ਆਪਾਂ ਇਹ ਦੋਨੋਂ ਚੀਜ਼ਾਂ ਪਾ ਦੇਵਾਂਗੇ।
ਇੱਧਰ ਹੁਣ ਆਪਣਾ ਵੇਸਣ ਵੀ ਛਾਣ ਲਵਾਂਗੇ। ਵੈਸੇ ਤਾਂ ਇਹ ਸਾਫ਼ ਹੀ ਸੀ, ਪਰ ਫਿਰ ਵੀ ਹੈ ਨਾ ਮਨ ਦੀ ਤਸੱਲੀ ਵਾਸਤੇ ਇੱਕ ਵਾਰ ਛਾਣ ਲੈਣਾ ਚਾਹੀਦਾ ਵਾ। ਵੈਸੇ ਤਾਂ ਮੈਂ ਛਾਣ ਕੇ ਰੱਖਦੀ ਹੁੰਦੀ ਹਾਂ, ਪਰ ਹੈ ਨਾ ਸਰਦੀ ਦਾ ਮੌਸਮ ਆ, ਕੋਈ ਪਤਾ ਨਹੀਂ ਹੈ ਨਾ, ਤੇ ਕੀੜਾ ਕੂੜਾ ਵਿੱਚ ਬਣ ਜਾਂਦਾ ਵਾ। ਤੇ ਇੱਧਰ ਆਪਣਾ ਮਸਾਲਾ ਜਿਹੜਾ ਵੀ ਭੁੱਜਣਾ ਸਟਾਰਟ ਹੋ ਗਿਆ ਵਾ। ਤੇ ਹੁਣ ਜਿਹੜੀਆਂ ਮਿਰਚਾਂ ਵਾ ਹਰੀਆਂ, ਉਹ ਵੀ ਆਪਾਂ ਪਾ ਦੇਵਾਂਗੇ ਤਾਂ ਕਿ ਹੈ ਨਾ ਵਧੀਆ ਤਰੀਕੇ ਨਾਲ ਬਣ ਜਾਣ, ਭੁੱਜ ਜਾਣ। ਲਓ ਜੀ, ਆਪਣਾ ਜਿਹੜਾ ਮਸਾਲਾ ਇਹ ਭੁੱਜਣਾ ਸਟਾਰਟ ਹੋ ਗਿਆ ਵਾ, ਭੁੱਜ ਹੀ ਚੁੱਕਿਆ ਵਾ। ਹੁਣ ਆਪਾਂ ਇਹਦੇ ਵਿੱਚ ਜਿਹੜਾ ਆਪਣਾ ਧਨੀਆ ਵਗੈਰਾ ਹੈ ਨਾ, ਉਹ ਪਾ ਦੇਵਾਂਗੇ। ਟਮਾਟਰ ਮੇਰੇ ਕੋਲ ਹੈ ਨਹੀਂ ਸੀ, ਨਹੀਂ ਤੇ ਮੈਂ ਉਹ ਵੀ ਪਾਉਣਾ ਸੀਗਾ। ਤੇ ਹੁਣ ਇਹਨੂੰ ਆਪਾਂ ਭੁੰਨ ਲਵਾਂਗੇ ਤੇ ਇੱਧਰ ਆਪਣਾ ਜਿਹੜਾ ਵੇਸਣ ਆ, ਇਹਨੂੰ ਆਪਾਂ ਲੱਸੀ 'ਚ ਮਿਕਸ ਕਰ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਲੱਸੀ ਜਿਹੜੀ ਇਹ ਹਿਲਾ ਲਵਾਂਗੇ। ਲੱਸੀ ਕਾਫੀ ਸੰਘਣੀ ਆ। ਜੇਕਰ ਤੁਹਾਡੇ ਕੋਲ ਲੱਸੀ ਨਹੀਂ ਹੈਗੀ ਤੇ ਤੁਸੀਂ ਦਹੀਂ ਵੀ ਯੂਜ਼ ਕਰ ਸਕਦੇ ਹੋ, ਕਿਉਂਕਿ ਇਹਦੇ ਵਿੱਚ ਹੈ ਨਾ ਖੱਟਾਪਣ ਹੁੰਦਾ ਵਾ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਵਾਂਗੇ ਤੇ ਬਾਕੀ ਜਿੰਨਾ ਕੁ ਤੁਹਾਨੂੰ ਜ਼ਰੂਰਤ ਹੋਵੇ, ਤੁਸੀਂ ਇਹਦੇ ਵਿੱਚ ਪਾਣੀ ਐਡ ਕਰ ਸਕਦੇ ਹੋ, ਕਿਉਂਕਿ ਇਹ ਕਾਫੀ ਸੰਘਣੀ ਹੋ ਜਾਣੀ। ਜਿਵੇਂ ਜਿਵੇਂ ਇਹਨੂੰ ਉਬਾਲੇ ਆਏ, ਇਹ ਸੰਘਣੀ ਹੁੰਦੀ ਜਾਣੀ ਹੈ। ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਮਿਕਸ ਕਰ ਲਵਾਂਗੇ। ਜੇਕਰ ਤੁਸੀਂ ਹੱਥ ਦੀ ਮਦਦ ਨਾਲ ਕਰਨਾ ਚਾਹੁੰਦੇ ਤੇ ਉਸ ਤਰੀਕੇ ਨਾਲ ਵੀ ਕਰ ਸਕਦੇ ਹੋ, ਜੇ ਚਮਚ ਦੀ ਮਦਦ ਲੈਣੀ ਹੈ, ਤੁਸੀਂ ਇੱਦਾਂ ਵੀ ਕਰ ਸਕਦੇ ਹੋ। ਤੇ ਉੱਧਰ ਆਪਣਾ ਤੜਕਾ ਵੀ ਜਿਹੜਾ ਰੈਡੀ ਹੋ ਚੁੱਕਿਆ ਵਾ। ਹੁਣ ਆਪਾਂ ਉਹਦੇ ਵਿੱਚ ਪਾਵਾਂਗੇ ਹਲਦੀ ਤੇ ਲੂਣ ਤੇ ਬਾਕੀ ਜਿਹੜੇ ਜਿਹੜੇ ਮਸਾਲੇ ਆਪਾਂ ਪਾਉਣੇ ਆ, ਉਹ ਪਾਵਾਂਗੇ। ਤੇ ਇੱਧਰ ਇਹ ਵੀ ਆਪਣੀ ਜਿਹੜੀ ਰੈਡੀ ਹੋ ਹੀ ਗਈ ਆ। ਲਓ ਜੀ, ਇਹ ਵਧੀਆ ਤਰੀਕੇ ਨਾਲ ਜਿਹੜੀ ਘੁਲ ਚੁੱਕੀ, ਤੁਸੀਂ ਵੇਖ ਸਕਦੇ ਹੋ ਨਾ, ਢੇਲੀਆਂ ਢੁੱਲੀਆਂ ਜਿਹੜੀਆਂ ਸਾਰੀਆਂ ਮਿਕਸ ਹੋ ਚੁੱਕੀਆਂ ਨੇ। ਥੋੜ੍ਹਾ ਜਿਹਾ ਆਪਾਂ ਇਹਨੂੰ ਹੋਰ ਫੈਂਟ ਲਵਾਂਗੇ। ਲਓ ਜੀ, ਕੁਛ ਆਪਾਂ ਪਾਈਆਂ ਹੋਈਆਂ ਹਰੀਆਂ ਮਿਰਚਾਂ ਹੈ ਨਾ ਕੱਟ ਕੇ, ਤੇ ਥੋੜ੍ਹੀਆਂ ਜਿਹੀਆਂ ਆਪਾਂ ਜਿਹੜੀਆਂ ਲਾਲ ਮਿਰਚਾਂ ਪਾ ਲਵਾਂਗੇ। ਇਹ ਸਾਰੇ ਮਸਾਲੇ ਜਿਹੜੇ ਆਪਾਂ ਆਪਣੇ ਸਵਾਦ ਅਨੁਸਾਰ ਹੀ ਪਾਉਣੇ ਹੈਗੇ ਆ। ਤੇ ਹੁਣ ਆਪਾਂ ਪਾਵਾਂਗੇ ਲੂਣ। ਇੱਧਰ ਆ ਗਈ ਆਪਣੀ ਹਲਦੀ। ਤੇ ਇਹਨੂੰ ਹੁਣ ਆਪਾਂ ਮਿਕਸ ਕਰ ਲਵਾਂਗੇ। ਥੋੜ੍ਹਾ ਜਿਹਾ ਪੱਕਣ ਤੋਂ ਬਾਅਦ ਆਪਾਂ ਜਿਹੜਾ ਇਹਦੇ ਵਿੱਚ ਆਪਣਾ ਵੇਸਣ ਘੋਲਿਆ ਹੋਇਆ, ਉਹ ਐਡ ਕਰ ਦੇਵਾਂਗੇ।
ਲਓ ਜੀ, ਥੋੜ੍ਹਾ ਜਿਹਾ ਆਪਾਂ ਜਿਹੜਾ ਮੋਟਾ ਮਸਾਲਾ, ਇਹ ਤੁਸੀਂ ਇਸ ਤਰੀਕੇ ਨਾਲ ਵੀ ਪਾ ਸਕਦੇ ਹੋ। ਜੇ ਇਹਨੂੰ ਤੁਸੀਂ ਥੋੜ੍ਹਾ ਜਿਹਾ, ਹੈ ਨਾ, ਪੀਸਣਾ ਵਾ, ਤੁਸੀਂ ਪੀਸ ਕੇ ਵੀ ਪਾ ਸਕਦੇ ਹੋ। ਬਾਕੀ ਇਸ ਤਰੀਕੇ ਨਾਲ ਪਾ ਲਈਏ ਤੇ ਇਹਦਾ ਟੇਸਟ ਵਧੀਆ ਆਉਂਦਾ ਵਾ। ਕਈਆਂ ਨੂੰ ਨਹੀਂ ਪਸੰਦ ਹੁੰਦਾ, ਹੈ ਨਾ, ਸਾਬਤਾ, ਤਾਂ ਉਹ ਥੋੜ੍ਹਾ ਜਿਹਾ ਇਹਨੂੰ ਕੁੱਟ ਕੇ ਪਾ ਸਕਦੇ। ਤੇ ਹੁਣ ਆਪਾਂ ਥੋੜ੍ਹੀ ਜਿਹੀ ਪੱਤਾ ਮੇਥੀ ਪਾ ਦੇਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣਾ ਹਲਦੀ, ਔਰ ਸੌਰੀ, ਵੇਸਣ। ਲਓ ਜੀ, ਪਾ ਕੇ ਹਿਲਾ ਦੇਵਾਂਗੇ। ਹਿਲਾਉਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਪਾਣੀ ਤੁਸੀਂ ਆਪਣੀ ਮਰਜ਼ੀ ਅਨੁਸਾਰ ਪਾਉਣਾ ਵਾ। ਜੇਕਰ ਤੁਸੀਂ ਥੋੜ੍ਹੀ ਪਤਲੀ ਖਾਂਦੇ ਹੋ, ਕੜ੍ਹੀ ਬਣਾਉਣਾ ਚਾਹੁੰਦੇ ਹੋ ਨਾ, ਤੇ ਥੋੜ੍ਹਾ ਵੱਧ ਪਾਣੀ ਪਾ ਲੈਣਾ। ਜੇਕਰ ਤੁਹਾਨੂੰ ਕੜ੍ਹੀ ਸੰਘਣੀ ਪਸੰਦ ਆ ਤੇ ਤੁਸੀਂ ਪਾਣੀ ਘੱਟ ਪਾ ਲੈਣਾ। ਲਓ ਜੀ, ਮੈਂ ਇੱਕ ਡੋਂਗਾ ਪਾਣੀ ਦਾ ਪਾ ਦਿੱਤਾ ਹੋਇਆ ਵਾ, ਯਾਨੀ ਕਿ 1 ਲੀਟਰ। ਤੇ ਹੁਣ ਇਹਨੂੰ ਆਪਾਂ ਇੱਕ ਵਾਰ ਹਿਲਾ ਕੇ ਵੇਖ ਲੈਂਦੇ, ਕਿਉਂਕਿ ਇਹਨੇ ਰਿੱਝਣਾ ਵਾ ਤੇ ਰਿੱਝ ਕੇ ਇਹਨੇ ਕਾਫੀ ਸੰਘਣੀ ਹੋ ਜਾਣਾ ਵਾ। ਤੇ ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾਵਾਂਗੇ ਇਹਦੇ ਵਿੱਚ। ਲਓ ਜੀ, ਇੱਕ ਵਾਰ ਆਪਾਂ ਚੈੱਕ ਕਰਕੇ ਵੇਖ ਲੈਂਦੇ ਹਾਂ, ਬਣ ਚੁੱਕੀ ਆ। ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾਇਓ। ਜੇਕਰ ਤੁਹਾਨੂੰ ਸਾਡਾ ਤਰੀਕਾ ਵਧੀਆ ਲੱਗਦਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਹੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ। ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।